ਤੋ ਪਾਤਸ਼ਾਹ ਜਿਸ ਦਿਨ ਇਹ ਪ੍ਰੇਮ ਪੈਦਾ ਹੋ ਜਾਂਦਾ ਹੈ, ਇਸ ਪ੍ਰੇਮ ਨੂੰ ਆਪ ਜੀ ਪਵਿੱਤਰ ਸ੍ਰੀ ਸੁਖਮਨੀ ਸਾਹਿਬ ਜੀਆਂ ਦੀ ਅੰਮ੍ਰਿਤ ਬਾਣੀ ਵਿੱਚ ਪੜ੍ਹੋ। ਉਪਜੀ ਪ੍ਰੀਤ, ਪਹਿਲੇ ਸੀ ਕਿ ਅਸੀਂ ਕਰਦੇ ਸੀ ਉਪਰੋਤਕ, ਲੇਕਿਨ ਹੁਣ ਕੀ ਹੈ, ਅੰਦਰੋਂ ਪੈਦਾ ਹੀ ਹੋ ਗਈ ਹੈ ਆਪਣੇ ਆਪ, ਇਤਨਾ ਪਿਆਰ ਵਧਿਆ ਹੈ। ਉਪਜੀ ਹੁੰਦੀ ਉਤਪੰਨ ਹੋ ਜਾਣੀ ਆਪਣੇ ਆਪ ਜਿਹੜੀ ਚੀਜ਼ ਜਨਮ ਲਵੇ। ਮਨ ਦੇ ਵਿੱਚ ਕਈ ਤਰੰਗ, ਕਈ ਬਾਸ਼ਨਾਵਾਂ, ਕਈ ਲੋੜਾਂ, ਕਈ ਗੁਰਜਾਂ, ਕਈ ਤਰ੍ਹਾਂ ਦਾ ਮੋਹ ਜਨਮ ਲੈਂਦਾ ਹੈ। ਕੋਈ ਵਿਰਲਾ ਹੀ ਗੁਰਮੁਖ ਹੁੰਦਾ ਹੈ ਜਿਹਦੇ ਅੰਦਰ ਪਿਆਰ ਵੀ ਜਨਮ ਲੈ ਲੈਂਦਾ ਗੁਰੂ ਦਾ। ਜਿਹੜੀਆਂ ਚੀਜ਼ਾਂ ਨੇ ਅੰਦਰ ਰਾਜੇ ਜਨਮ ਲਿਆ ਹੈ ਉਹ ਸੂਖਮ ਨੇ, ਸਾਰਾ ਦਿਨ ਮਨ ਉਹਨਾਂ ਚੀਜ਼ਾਂ 'ਚ ਹੀ ਘੁੰਮਦਾ ਹੈ। ਜਿਸ ਦਿਨ ਮਨ ਦੇ ਵਿੱਚ ਗੁਰੂ ਦੀ ਪ੍ਰੀਤ ਪਿਆਰ ਜਨਮ ਲੈ ਲਵੇਗਾ, ਇਹ ਤੈਨੂੰ ਸਭ ਕੁਝ ਭੁੱਲ ਜਾਊਗਾ, ਦੁਨੀਆ ਦਾ ਰੌਲਾ ਗੋਲਾ। ਸਵੇਰ ਤੋਂ ਸ਼ਾਮ ਤੱਕ ਇਹ ਮਨ ਉਸੇ ਪਿਆਰ ਦੇ ਵਿੱਚ ਚੱਕਰ ਕੱਢੇਗਾ। ਉਪਜੀ ਪ੍ਰੀਤ ਪ੍ਰੇਮ ਰਸ ਚਾਉ, ਐਸੀ ਪ੍ਰੀਤ ਉਤਪੰਨ ਹੋਈ ਹੈ, ਮਨ ਦੇ ਵਿੱਚ ਚਾਉ ਚੜਿਆ ਰਹਿੰਦਾ ਹੈ ਕਿ ਕਰੇ ਭਗਤ ਆਤਮ ਕੇ ਚਾਏ, ਪ੍ਰਭ ਆਪਣੇ ਸਿਉ ਰਹੇ ਸਮਾਏ। ਮਨ ਚ ਇਤਨਾ ਚਾਅ ਹੈ ਕਿ ਮੈਂ ਉਹ ਚ ਲੀਨ ਰਹਿਣਾ ਹੈ, ਮੈਂ ਉਸ ਸਾਗਰ ਤੋਂ ਬਾਹਰ ਨਹੀਂ ਨਿਕਲਣਾ ਹੈ। ਪਿਆਰ ਹੈ। ਉਪਜੀ ਪ੍ਰੀਤ ਪ੍ਰੇਮ ਰਸ ਚਾਉ, ਮਨ ਤਨ ਅੰਤਰ ਇਹੀ ਸੁਆਓ। ਮਨ ਚ ਤਨ ਚ ਅੰਦਰ ਔਰ ਕੁਛ ਨਹੀਂ ਇਹ ਤੋਂ ਬਿਨਾਂ ਰਹਿ ਗਿਆ, ਸਿਰਫ ਇਹੋ ਹੀ ਮੇਰੇ ਅੰਦਰ ਰਹਿ ਗਈ ਹੈ ਕਿ ਸੱਚੇ ਪਾਤਸ਼ਾਹ ਮੈਂ ਤੇਰੇ ਪਿਆਰ 'ਚ ਹੀ ਭਿੱਜਿਆ ਰਹਿਣਾ ਹੈ। ਮਨ ਤਨ ਅੰਤਰ ਇਹੀ ਸੁਆਓ। ਨੇਤਰੋਂ ਪੇਖ ਦਰਸ ਸੁਖ ਹੋਏ। ਅੱਖਾਂ ਦੇ ਵਿੱਚ ਪ੍ਰੀਤ ਹੈ, ਦੁਨੀਆ ਦੇਖਦਾ ਹੈ ਕੁਛ ਨਹੀਂ ਹੈ। ਹੇ ਪਾਤਸ਼ਾਹ ਤੇਰਾ ਪਵਿੱਤਰ ਦੀਦਾਰ ਕਰਦਾ ਹੈ ਤੇ ਮੇਰੀਆਂ ਅੱਖਾਂ ਨੂੰ ਵੀ ਚੈਨ ਮਿਲਦਾ ਹੈ। ਨੇਤਰੋ ਪੇਖ, ਨੇਤਰਾਂ ਨਾਲ ਦੇਖਣਾ ਹੈ, ਗੁਰੂ ਦਾ ਦੀਦਾਰ ਕਰਨਾ ਹੈ। ਮੈਂ ਦੋਇ ਦੋਇ ਲੋਚਨ ਪੇਖਾਂ ਹੋ ਹਰ ਵੇਨੇ ਔਰ ਨਾ ਦੇਖਾਂ। ਸੁਖ ਹੋਏ ਮਨ ਵਿਖਸ਼ੈ ਸਾਧ ਚਰਨ ਧੋਏ। ਮਨ ਦੇ ਵਿੱਚ ਖੜਾ ਹੁੰਦਾ ਹੈ ਤੇਰੇ ਬਖਸ਼ਿਆਂ ਹੋਇਆਂ ਦੇ ਚਰਨਾਂ ਦੀ ਸੇਵਾ ਕਰਕੇ।
ਇਹ ਪਿਆਰ ਦਾ ਖੇਡ ਹੈ ਸਾਰਾ ਰਾਜੇ। ਹੈਂ, ਇਹ ਕੀ ਹੈ? ਪਿਆਰ ਦਾ ਖੇਡ ਹੈ ਸਾਰਾ। ਪਿਆਰ ਭਾਵਨਾ ਇਹ ਕਿੰਨੀ ਕੁ ਪ੍ਰਬਲ ਚਾਹੀਦੀ ਹੈ। ਇਸ ਪਿਆਰ ਦੀ ਜੇ ਝਲਕ ਚੌਬੋਲੇ ਦੇ ਵਿੱਚੋਂ ਦੇਖੋ, ਪਾਠ ਦੇ ਵਿੱਚੋਂ, ਕਿਤਨਾ ਕੁ ਪਿਆਰ ਛੰਮਣ ਤੇ ਮੂਸ਼ਣ ਦਾ ਸੀ। ਬਹੁਤ ਘੱਟ ਕਿਸੇ ਗੁਰਸਿੱਖਾਂ ਦਾ ਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ ਹੋਏਗਾ, ਬਹੁਤ ਕਿਤੇ ਘੱਟ। ਪਰ ਇਹ ਵਡਿਆਈ ਛੰਮਣ ਤੇ ਮੂਸ਼ਣ ਨੂੰ ਹਾਸਲ ਹੋ ਗਈ ਹੈ। ਕਾਹਦੇ ਬਦਲੇ ਹੋਈ ਹੈ? ਪਿਆਰ ਦੇ ਬਦਲੇ। ਕਾਹਦੇ ਬਦਲੇ? ਪਿਆਰ ਦੇ ਬਦਲੇ। ਪਿਆਰ ਦੀ ਕੀਮਤ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਗ੍ਹਾ ਮਿਲ ਜਾਣੀ ਹੈ। ਬੋਲੋ, ਪਿਆਰ ਦੀ ਕੀਮਤ ਕੀ ਹੈ? ਗੁਰੂ, ਹੁਣ ਗੁਰੂ ਗ੍ਰੰਥ ਸਾਹਿਬ 'ਚ ਜਗ੍ਹਾ ਮਿਲ ਗਈ ਜਾਂ ਸੱਚਖੰਡ ਦੇ ਵਿੱਚ ਜਗ੍ਹਾ ਮਿਲ ਗਈ, ਗੱਲ ਤਾਂ ਇੱਕ ਹੋ ਗਈ ਨਾ।